ਜੇਲ੍ਹ ਦਾ ਪ੍ਰਾਜੈਕਟ ਆਣਾ ਜੇਨ ਕੋਰਕ ਤੋਂ ਕਟੇ ਬਾਅਦ ਸਾਡੇ ਬਾਅਦ ਲੋਕ ਪੁੱਤ ਪੜਾਉਂਦਾ ਨਾੜਦੇ ਉਹਨਾਂ ਬਾਅਦ ਇਹ ਸਾਡਾ ਦਫਤਰ ਸਰ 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 ਦੇਖੋ ਇਹਨੇ ਪਿਓ ਦਾ ਦਫਤਰ ਨਹੀਂ ਡੀਸੀ ਦਾ ਅਬ ਇਹਦਾ ਦਫਤਰ ਹੀ ਪਬਲਿਕ ਦੇ ਨੁਮਾਇੰਦੇ ਆ ਤੈਨੂੰ ਕੈ ਕਰਗੇ ਨਾ ਸੇ ਜਿਹੜਾ ਪਰਚਾ ਦੇਣਾ ਦਰਿਆਲੇ ਬੈਠੇ ਕੋਈ ਤਰੀਕਾ ਮੈਨੂੰ ਦੱਸੋ ਇਹ ਕੋਈ ਤਰੀਕਾ ਲੋਕ ਬਾ ਮਾਮਾ ਲੱਗਦਾ ਬਾਅਦ ਤੇ ਜਿੰਦਾ ਹੱਥ ਮਾਰਦੇ ਜਦੋਂ ਨਵੇਂ ਡੀਸੀ ਆ ਗਿਆ ਇੱਥੇ ਇੱਕ ਮਿੰਟ ਇੱਕ ਵਾਰ ਇੱਕ ਨੰਬਰ ਦਾ ਕਰਪਟ ਆ ਸਾਡਾ ਇੱਕ ਨਹੀਂ ਪਾ ਡਾ ਚੁੱਕਾ ਤਾਲੇ ਕਰ ਰਹਿ ਗਿਆ ਕਿਹੜਾ ਬੰਦ ਕੱਲ ਜਾਣਾ ਸਾਡੇ ਤੇ ਇਹ ਵੀ ਇੱਕ ਸੁਣੇ ਇੱਥੋਂ ਡੀਡੀ ਡੀਡੀ ਰਹਿ ਕੇ ਗਿਆ ਨੂੰ ਪਤਾ ਤਾਂ ਨਹੀਂ ਸਰ ਸ਼ਰੀਆਮੀ ਕਹਤੋ ਕਿ ਅਸੀਂ ਜੀ ਧੱਕਾ ਕਰਨਾ ਹੈ ਅਸੀਂ ਕਿਸੇ ਨੂੰ ਖੋਲ ਨਹੀਂ ਦੇਣਾ ਤੁਸੀਂ ਜੋ ਕੁਝ ਕਰਨਾ ਕਰੋ ਅਸੀਂ ਤੇ ਸਾਡੇ ਕੋਈ ਜ਼ੋਰ ਤਾਂ ਬਾਜਵਾ ਸਾਹਿਬ ਛੱਡੋ ਇਹਦਾ ਗੱਲਾਂ ਨੂੰ ਕੱਲ੍ਹ ਸਵੇਰ ਕੱਢ ਕੇ ਦੱਸਿਓ ਕੱਢੋ ਨੂੰ ਬਾਹਰ ਆ ਕਰਕੇ ਰੋਭਿ ਗਾਓ ਹਾਂ ਰੋਭਿ ਗਾਓ ਲੈ ਜੀ ਬਾਬਾ ਨੂੰ ਬਾਜਵਾ ਮਾਰੀ ਹੋਣੀ ਮਾਰ ਏਡੀ ਸਾਹਿਬ ਤਰੇ ਹੋ ਗਏ ਹੋ ਗਏ ਹੋ ਹੋਰ ਜਦੋਂ ਵੀ ਮਾਰਦੇ ਹੋ ਤਾਂ ਕੋਈ ਨਹੀਂ ਕੋਈ ਨਹੀਂ ਚਾਹਤਾ ਕੋਲਾ ਪਾਣੀ ਹੋ ਗਿਆ 30 ਰੋਡ ਕੰਨ ਕਰਦਾ ਨਾ ਹਲੋ ਬੰਦੇ ਬੰਦਾ ਮੱਤ ਨੂੰ ਪੈਣੀ ਦਰ ਕੋਈ ਜਲਦੀ ਸੁਣ ਭਾਈ ਕਰ ਜੋ ਜਾਣੀ ਨਹੀਂ ਸੌਂਣੀ ਨਹੀਂ ਨਿਕਲੀ ਮੇਰੀ ਗੱਲ ਤਾਂ ਸੁਣੋ ਜੀ ਮੈਂ ਚੱਲ ਚੱਲ ਨਹੀਂ ਚੱਲੇ ਤੇ ਮੈਂ ਹਾਲ ਗੱਲ ਜੀ ਉਹ ਕਿਹਦੇ ਉੱਤੇ ਉਹ ਜੱਦੀ ਪੰਦਰਾ ਕੋਈ ਨਾ ਕਰਦੀ ਕਰ ਤੇ ਮੈਨੂੰ 15 ਮਿੰਟ ਤਾਰੇ ਮਾਣੇ ਰੱਖੇ ਵਾਹੋ ਭੰਦੇ ਉੱਤੇ ਪਰਲਮੈਂਟ 15 ਮਿੰਟ ਨੂੰ ਤੋੜ ਕੇ ਇੱਜਾ ਜਿਹੜਾ ਤਾਂ ਜਾਨ ਹੈ ਕੋਈ ਕੱਟ ਕੇ ਬਾਦ ਦੱਸੇ ਕੱਟੇ ਬਾਰੇ ਦਾ ਪੁੱਤ ਬਣਾ ਦੱਸ ਮਾਰਦੇ ਹਾਂ ਮੁਬਾਰਕ ਇਹ ਸਾਡਾ ਦਫਤਰ ਸਰ ਸਰ ਦੇਖੋ ਇਹ ਪੁਰਾਣਾ ਦਫਤਰ ਨਹੀਂ ਨੀਸੀ ਦਾ ਅਗਲੀ ਦਾ ਦਫਤਰ ਵੀ ਪਬਲਿਕ ਦੇ ਨਮਾਇੰਦੇ ਮੇਰਾ ਖਿਆਲ 75 ਸਾਲਾਂ ਚ ਜਿਹੜੀ ਗਵਰਨਮੈਂਟ ਬਦਲਾਵ ਦੇ ਨਾਰੇ ਤੇ ਆਈ ਸੀ ਕਿ ਅਸੀਂ ਚੰਗੀਆਂ ਪ੍ਰੈਕਟਿਸਿਸ ਪਾਰਲਮੈਂਟ ਇੱਥੇ ਪੰਜਾਬ ਵਿੱਚ ਲੈ ਕੇ ਆਵਾਂ ਮੈਂ ਸਮਝਦਾ ਕਿ ਸਾਰਾ ਉਹ ਵੱਧ ਜੇ ਗਦਰ ਕਿਸੇ ਗਰਮ ਵਿੱਚ ਮਚਿਆ ਤੇ ਉਹ ਇਸ ਪ੍ਰੈਜ਼ੈਂਟ ਸਰਕਾਰ ਤੇ ਮਚਿਆ ਡੈਮੋਕ੍ਰੇਸੀ ਨੂੰ ਲੋਕ ਰਾਜ ਨੂੰ ਜਿਹੜਾ ਸਾਰਾ ਉਹ ਮੁੱਢਲਾ ਉਹਦੇ ਵਿੱਚ ਕੇਂਦਰ ਹੈ ਉਹ ਹੈ ਪੰਚਾਇਤੀਆਂ ਲੈ ਕੇ 70% ਪੰਜਾਬ ਪਿੰਡਾਂ ਵਿੱਚ ਵਸਦਾ ਮੈਂ ਸਮਝਦਾ ਭਗਵੰਤ ਮਾਨ ਨੇ ਤੇ ਦੀ ਟੀਮ ਨੇ ਵੱਡਾ ਇੱਕ ਪਾਪ ਕੀਤਾ ਬਹੁਤ ਵੱਡਾ ਮੈਂ ਪਾਪ ਗਿਨਣਾ ਹੈ ਇਸ ਗੱਲ ਨੂੰ ਕਿ ਤੁਸੀਂ ਪਹਿਲੀ ਗੱਲ ਤੇ ਇਲੈਕਸ਼ਨ ਕਰਾਉਂਦਾ ਤੁਹਾਡਾ ਮਤਲਬ ਹੀ ਐ ਨਹੀਂ ਕਹਿੰਦਾ ਮਤਲਬ ਕਿ ਤੁਹਾਡੀ ਆਪਣੀ ਨੀਅਤ ਹੈ ਨਹੀਂ ਸੌਰੀ ਕਹਿੰਦਾ ਮਤਲਬ ਸੀ ਕਿ ਤੁਹਾਡੀ ਨੀਅਤ ਹੈ ਨਹੀਂ ਸੀ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਤੇ ਤੁਹਾਨੂੰ ਇਹ ਮਜਬੂਰੀ ਨਾ ਕਰਾਣੀ ਆ ਭਈ ਫਿਰ ਫਲੋਰ ਆਫ ਦੀ ਹਾਊਸ ਤੇ ਜਦੋਂ ਸੈਸ਼ਨ ਚੱਲ ਰਿਹਾ ਸੀ ਸਾਧ ਰਿਪਲ ਰਜਿੰਦਰ ਸਿੰਘ ਬਾਜਵਾ ਜੀ ਨੇ ਉੱਠ ਕੇ ਬਕਾਇਦਾ ਤੌਰ ਤੇ ਭਗਵੰਤ ਮਾਨ ਨੂੰ ਇਹ ਸਵਾਲ ਕੀਤਾ ਮਾਨਸਾ ਪੰਚਾਇਤ ਦੀਆਂ ਲੇਖਾ ਤੁਸੀਂ ਕਰਨ ਲੱਗੇ ਹੋ ਕੀ ਅਸੀਂ ਆਸ ਰੱਖੀ ਹੈ ਕਿ ਲੋਕਾਂ ਨੂੰ ਤੁਸੀਂ ਇਲੈਕਸ਼ਨ ਲੜਨ ਦੋਗੇ ਫਰੀ ਐਂਡ ਫੇਅਰ ਉੱਥੇ ਭਗਵੰਤ ਮਾਨ ਨੇ ਅਸ਼ੋਰੈਂਸ ਦਿੱਤੀ ਫਲੋਰ ਕਿ ਤੁਸੀਂ ਬਿਲਕੁਲ ਫਿਕਰ ਨਾ ਕਰੋ ਕਿਸੇ ਨੂੰ ਵੀ ਰੋਕਿਆ ਨਹੀਂ ਜਾਏਗਾ ਤੋਂ ਮੈਨੂੰ ਅੱਜ ਰੰਧਾਵਾ ਸਾਹਿਬ ਸਾਡੇ ਨਾਲ ਨੇ ਮੈਂਬਰ ਪਾਰਲੀਮੈਂਟ ਸਾਡੇ ਬਾਜੋ ਸਾਹਿਬ ਨਾਲ ਨੇ ਜਿਹੜੇ ਪੰਚਾਇਤ ਤੇ ਖੁਦ ਮინისტრ ਰਹੇ ਨੇ 5 ਸਾਲ ਪੜਾਜੀ ਸਾਡੇ ਨਾਲ ਨੇ ਜਿਹੜੇ ਸਾਡੇ ਐਮਐਲਏ ਨੇ ਗੁਰਦਾਸਪੁਰ ਦੇ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਦੋ ਦਿਨ ਹੋ ਗਏ ਨੇ ਸਾਰੇ ਐਮਐਲਏਜ਼ ਨੂੰ ਆਪਣੇ ਆਪਣੇ ਹਲਕਿਆਂ ਦੇ ਵਿੱਚ ਪੂਚ ਉਥੇ ਬਲॉक्स ਤੇ ਜਾਣ ਤੇ ਪਹਿਲੀ ਗੱਲ ਤੇ ਮжоਰਿਟੀ ਸੈਕਟਰੀ ਜਿਹੜਾ ਮੈਂ ਸਮਝਦਾ ਜੂਨੀਅਰ ਮੋਸਟ ਅਫੀਸਰ ਉਹ ਬੰਦਾ ਅਵੇਲੇਬਲ ਹੀ ਕੋਈ ਨਹੀਂ ਹੋ ਰਿਹਾ ਟੈਲੀਫੋਨ ਆਫ ਕਰਤੇ ਨੇ ਜਦੋਂ ਕਿਤੇ ਗਲਤੀ ਨਾ ਕੋ ਮਿਲ ਜਾਂਦਾ ਉਹ ਦੱਸ ਦਿੰਦੇ ਕਿ ਜੀ ਸਾਡੇ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਬੀਡੀਪੀਓਜ਼ ਦਾ ਬੀਡੀਪੀਓ ਕਹਿੰਦਾ ਮੇਰੇ ਤੇ ਡੀਡੀਪੀਓ ਦਾ ਡੀਡੀਪੀਓ ਨੂੰ ਪੁੱਛੀਦਾ ਉਹ ਕਹਿੰਦਾ ਮੇਰੇ ਕੋਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਹੁਣ ਵੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਕੋ ਹੋ ਕੇ ਆਏ ਦੋ ਘੰਟੇ ਬੈਠ ਕੇ ਆਏ ਕੋਈ ਕਿਸੇ ਕਿਸਮ ਦੀ ਅਸ਼ੋਰੈਂਸ ਜਿਹੜੀ ਲੈਪ ਸਰਫੇਜ਼ ਜ਼ਰੂਰ ਹੈ ਜ਼ੁਬਾਨੀ ਕਿ ਬਿਲਕੁਲ ਜੀ ਤੁਸੀਂ ਫਿਕਰ ਹੀ ਨਾ ਕਰੋ ਜੀ ਕੰਪਲੀਟ ਦਿਨ ਵੇਸਟ ਕਰ ਦਿੱਤੇਗੇ ਅੱਜ ਦਾ ਦਿਨ 2 ਵਜ ਗਏ ਨੇ ਆਲਮੋਸਟ ਡੇਡ ਟੱਪ ਗਿਆ ਤੇ ਦੋ ਛੁੱਟੀਆਂ ਨੇ ਤੇ ਹੁਣ ਕੱਲੀ 4 ਤਰੀਕ ਤੋਂ ਮੈਂ ਸਮਝਦਾ ਸਾਡੀ ਜੋ ਸਾਨੂੰ ਨਜ਼ਰ ਆਉਂਦਾ ਹੈ ਪੋਲਿਟਿਕਲ ਤਜਰਬੇ ਤੋਂ ਕਿ ਇਹਨਾਂ ਦੀ ਨੀਅਤ ਕਿਉਂਕਿ ਆਪ ਦੀ ਆਪਣੀ ਗਰਾਊਂਡ ਥੱਲੋਂ ਖਿਸਕ ਚੁੱਕੀ ਹੈ ਇਹਨਾਂ ਵੱਲੋਂ ਕੋਈ ਬੰਦੇ ਇਲੈਕਸ਼ਨ ਵੀ ਨਹੀਂ ਲੜਨਾ ਚਾਹੁੰਦੇ ਨਹੀਂ ਤੇ ਹਮੇਸ਼ਾ ਸਰਕਾਰਾਂ ਦਾ ਹੀ ਨਾ ਪ੍ਰਭਾਵ ਹੁੰਦਾ ਕਿ ਆਪੋਜੀਸ਼ਨ ਨੂੰ ਕੈਂਡੀਡੇਟ ਲੱਭਣੇ ਮੁਸ਼ਕਿਲ ਹੁੰਦੇ ਨੇ ਇੱਥੇ ਸਾਡੇ ਕੋਲ ਕੈਂਡੀਡੇਟ ਇੱਕ ਇੱਕ ਪਿੰਡ ਚੋਂ ਦੋ ਦੋ ਤਿੰਨ ਤਿੰਨ ਨੇ ਇਹਨਾਂ ਕੋ ਬੰਦਾ ਕੋਈ ਨਹੀਂ ਇਹਨਾਂ ਦੇ ਐਮਐਲਏ ਮੇਰੀ ਇਹ ਵੀ ਗੱਲ ਇੱਕ ਚੰਗੀ ਤਰ੍ਹਾਂ ਸੁਣ ਲਓ ਪਹਿਲੀ ਗੱਲ ਤੇ ਇਹਨਾਂ ਦੇ ਐਮਐਲਏ ਕੋਈ ਇਕੱਤਰ ਇੱਕ ਐਮਐਲਏ ਨਾਲ ਦਾ ਇਹੋ ਜਿਹਾ ਜਿਹਨੇ ਪੰਜ ਸੱਤ ਸੈਕਟਰੀ ਪਿਛਲੇ ਚਾਰ ਦਿਨਾਂ ਦਾ ਘਰ ਹੀ ਸੋਏ ਉਹਨਾਂ ਨੂੰ ਬਕਾਇਦਾ ਤੌਰ ਜਿਸ ਤਰ੍ਹਾਂ ਚੁੱਕ ਕੇ ਕਿਸੇ ਨੂੰ ਆਪਣੀ ਹਿਫਾਜ਼ਤ ਚ ਰੱਖ ਲਈ ਬਾਕੀਆਂ ਨੇ ਦੁਕਾਨ ਖੋਲ੍ਹ ਲਈ ਇਹ ਮੇਰਾ ਓਪਨ ਚਾਰਜ ਹੈ ਕਰੋੜਾਂ ਰੁਪਏ ਕਰੋੜਾਂ ਰੁਪਏ ਚੇਂਜ ਦੇ ਆ ਚੇਂਜਿੰਗ ਹੈਂਡਸ ਪਹਿਲੇ ਤੇ ਜਿੱਥੇ ਰਿਜ਼ਰਵੇਸ਼ਨ ਹੋਈਆਂ ਉਹਨਾਂ ਕੋ ਪੈਸੇ ਲੈ ਗਏ ਮੈਂ ਸਾਰੇ ਅਸੈਂਬਲੀ ਹਲਕੇ ਗੁਰਦਾਸਪੁਰ ਦੀ ਗੱਲ ਕਰ ਰਿਹਾ ਕੋਈ ਇੱਕ ਨੂੰ ਨਹੀਂ ਛੱਡ ਰਿਹਾ ਰਿਜ਼ਰਵੇਸ਼ਨ ਕਰਨ ਦੇ ਪੈਸੇ ਫਿਰ ਰਿਜ਼ਰਵੇਸ਼ਨ ਰੋਕਣ ਦੇ ਪੈਸੇ ਤਿੰਨ ਤਿੰਨ ਬੰਦਿਆਂ ਕੋ ਇੱਕ ਇੱਕ ਪਿੰਡ ਦੇ ਵਿੱਚ ਜਿਹੜੇ ਇਹਨਾਂ ਦੇ ਹਾਰੇ ਤੇ ਜਿੱਤੇ ਨੇ ਜਿੱਤੇ ਆ ਤਾਂ ਕੋਈ ਇੱਕ ਅੱਧਾ ਹੀ ਹੈ ਪਰ ਜਿੱਥੇ ਵੀ ਕਿਤੇ ਕੋਈ ਜਿੱਤਿਆ ਵੀ ਹੈ ਇਹਨਾਂ ਨੇ ਦੁਕਾਨ ਖੋਲੀ ਮੈਂ ਸਾਹਮਣੇ ਇਹਦੇ ਨਾਲ ਚੰਗਾ ਸੀਜ਼ਨ ਇਹਨਾਂ ਵਾਸਤੇ ਹੋਰ ਕੋਈ ਨਹੀਂ ਇਹ ਇੱਕ ਮਿੰਟ ਹਾਂਜੀ ਡੀਸੀ ਸਾਹਿਬ ਦਾ ਦਫਤਰ ਗਾਇਬ ਹੋ ਗਿਆ ਕਿਹਨਾਂ ਦੇ ਕੋਲ ਨਹੀਂ ਡੀਸੀ ਸਾਹਿਬ ਤੇ ਇੱਥੇ ਹੀ ਸਨ ਡੀਸੀ ਸਾਹਿਬ ਗਾਇਬ ਨਹੀਂ ਹੋਏ ਪਰ ਡੀਸੀ ਸਾਹਿਬ ਦੀ ਜਿਹੜੀ ਇੱਕ ਅਥਾਰਟੀ ਹੁੰਦੀ ਉਹ ਗਾਇਬ ਸੀ ਜਿਸ ਅਥਾਰਟੀ ਨਾਲ ਡਿਪਟੀ ਕਮਿਸ਼ਨਰ ਆਰਡਰਸ ਕਰਦਾ ਹੁਣ ਡਿਪਟੀ ਕਮਿਸ਼ਨਰ 2 ਦਿਨ ਹੋ ਗਏ ਨੇ ਰੰਦਾਵਾ ਸਾਹਿਬ ਨੂੰ ਮੈਂਬਰ ਆਫ ਪਾਰਲੀਮੈਂਟ ਨੂੰ ਤੁਹਾਡੇ ਦਾਸ ਨੂੰ ਜਿਹੜਾ ਸੀਐਲਪੀ ਦਾ ਲੀਡਰ ਹੈ ਬਾਜਵਾ ਸਾਹਿਬ ਨੂੰ ਸਤਰਪੁਰ ਜਿੰਦਰ ਸਿੰਘ ਨੂੰ ਨਾਲ ਤੇ ਪਾੜਾ ਸਾਹਿਬ ਨੂੰ ਦੋ ਦਿਨ ਹੋ ਗਏ ਨੇ ਇਹਨਾਂ ਦੇ ਕਹਿਣ ਤੇ ਸੈਕਟਰੀ ਨਹੀਂ ਅਜੇ ਦਫ਼ਤਰਾਂ 'ਚ ਵਹਿਰੇ ਤੇ ਕੀ ਪੰਜਾਬ ਦੇ ਲੋਕ ਆਸ ਉਮੀਦ ਕੋਈ ਕਰ ਸਕਦੇ ਐਂਡ ਅਨਫਾਰਚਨਟਲੀ ਦੂਜੇ ਪਾਸੇ ਵੇਖੋ ਇੱਕ ਇਹਨਾਂ ਦਾ ਜੈਤੋ ਦਾ ਐਮਐਲਏ ਜਿਹਨੇ ਸਟੇਜ ਤੋਂ ਗੱਲ ਕਹੀ ਹੈ ਕਿ ਮੈਂ ਜਿਹਨੂੰ ਐਲਾਨ ਕਰੂੰਗਾ ਬਾਕੀਆਂ ਨੂੰ ਬਹੁ ਫੜ ਫੜ ਦਸਤਨਾਂ 'ਚ ਬਾਹਰ ਛੁੱਟਾਂਗੇ ਤੇ ਅੱਜ ਹਰਪਾਲ ਚੀਮੇ ਦੀ ਲੀਡਰਸ਼ਿਪ ਦੇ ਥਲੇ ਪੰਜ ਚਾਰ ਬੰਦਿਆਂ ਦਾ ਵਫਤ ਸਾਢੇ 12 ਵਜੇ ਇਲੈਕਸ਼ਨ ਕਮਿਸ਼ਨ ਨੂੰ ਉੱਥੇ ਮਿਲ ਲਿਆ ਸੀ ਕਿ ਆਪੋਜੀਸ਼ਨ ਦੇ ਵਿੱਚੋਂ ਮਦਖਲਤ ਹੋ ਰਹੀ ਤੁਸੀਂ ਵੇਖੋ ਉਹਦਾ ਮਤਲਬ ਇਹ ਹੈ ਕਿ ਕਿਸੇ ਨੂੰ ਸੇਫਗਾਰਡ ਕਰਨ ਵਾਸਤੇ ਦੱਸਣ ਵਾਸਤੇ ਕਿ ਇੱਕ ਜਿਹੜਾ ਦਫਤਰ ਹੈ ਕੱਲ ਨੂੰ ਜਿਹਦੇ ਤੇ ਚਾਰਜਸ ਲੱਗਣੇ ਨੇ ਕਿ ਪੰਜਾਬ ਦੀਆਂ ਫਾਜ ਦੇ ਇਲੈਕਸ਼ਨਸ ਬਕਾਇਦਾ ਤੌਰ ਫਾਜ ਕੀਤੀਆਂ ਹੋਈਆਂ ਪੰਚਾਇਤੀਆਂ ਇਲੈਕਸ਼ਨਸ ਨੂੰ ਕਿ ਇਹ اپوزیشن ਨੇ ਜੋ ਚਾਰ ਲਾਣਾ ਅਸੀਂ ਗੱਲ ਕਹੀ ਹੈ ਕਿ ਇਹ ਤੇ ਵੇਖੋ ਜੀ اپوزیشن ਧੱਕਾ ਕਰ ਕਹਿੰਦੀ اپوزیشن ਵੀ ਧੱਕਾ ਕਰ ਸਕਦੀ ਐਂ ਤੇ ਫਰਿਆਦ ਲੈ ਕੇ ਆਇਆ ਕੋਈ ਫਰਿਆਦ ਸੁਣਨ ਵਾਲਾ ਬੰਦਾ ਹੈ ਨਹੀਂ ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਨੀ ਹੈ ਕਿ ਤੁਹਾਡੇ ਸਾਹਮਣੇ ਹੈ ਇਹਨਾਂ ਨੇ ਜੋ ਜੋ ਕਿਹਾ ਹਮੇਸ਼ਾ ਫਰਾਡ ਕੀਤਾ ਝੂਠ ਬੋਲਿਆ ਜੇ ਪੰਚਾਇਤਾਂ ਜੇ ਕਰਨਗੇ ਤੇ ਅੱਗੇ ਮਿਸਪੈਲਟੀਆਂ ਤੇ ਕਾਰਪੋਰੇਸ਼ਨ ਕੀ ਤੁਸੀਂ ਆਸ ਉਮੀਦ ਇਹਨਾਂ ਤੋਂ ਕਰ ਸਕਦੇ ਸੋ ਸਾਨੂੰ ਕੋਈ ਆਸ ਨਾ ਉਮੀਦ ਭਗਵੰਤੇ ਹੈ ਨਾ ਇਹਦੀ ਸਰਕਾਰ ਤੇ ਹੈ ਨਾ ਇਹਦੀ ਐਡਮਿਨਿਸਟ੍ਰੇਸ਼ਨ ਤੇ ਅਸੀਂ ਇਹ ਲੱਗਦੇ ਪੈਣਗੇ 18 ਦੇ ਤਰ੍ਹਾਂ ਕੋ ਜਦੋਂ ਬਦਲਣਗੇ ਉਦੋਂ ਤੇ ਭੁਗਤਣੇ ਪੈਣਗੇ ਉਹ ਤੇ ਕੋਈ ਦੂਰ ਆਏ ਤੇ 15 ਮਿੰਟ ਮੈਨੂੰ ਡੀਸੀ ਨੂੰ ਕਹ ਕੇ ਇੱਧਰ ਜਿਲ੍ਹਾ ਅਫਸਰ ਦੀ ਜਾਨ ਆ ਕੇ ਨੂੰ ਕਹ ਕੇ ਤੁਹਾਨੂੰ ਪੜ ਕੇ ਬਾਅਦ ਦੱਸੇ ਸੱਡੇ ਬਾਅਦ ਨਾ ਪੁੱਤ ਪੜਾ ਸਕਦਾ ਮਾਰਦੇ ਉਹਨੂੰ ਬਾਅਦ ਇਹ ਸਾਡਾ ਦਫਤਰ ਸਰ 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 ਦੇਖੋ ਇਹਦੇ ਪਿਓ ਦਾ ਦਫਤਰ ਨਹੀਂ ਡੀਸੀ ਦਾ ਪਬਲਿਕ ਦਾ ਦਫਤਰ ਹੈ ਪਬਲਿਕ ਦੇ ਨੁਮਾਇੰਦੇ ਆ ਤੈਨੂੰ ਕਹਿ ਕਦਗੇ ਦੱਸੇ ਜਿਹੜਾ ਪਰਚਾ ਦੇਣਾ ਦਰਿਆ 'ਤੇ ਬੈਠੇ ਨਾਲੇ ਕੋਈ ਤਰੀਕਾ ਮੈਨੂੰ ਦੱਸੋ ਇਹ ਕੋਈ ਤਰੀਕਾ ਲੋਕਰ ਮਾਮਾ ਲੱਗਦਾ ਬਾਅਦ ਤੇ ਜਲਦਾ ਹੱਥ ਮਾਰਦੇ ਜਦੋਂ ਨਵਾਂ ਡੀਸੀ ਆ ਗਿਆ ਇੱਥੇ ਇੱਕ ਮਿੰਟ ਇੱਕ ਵਾਰ ਇੱਕ ਨੰਬਰ ਦਾ ਕਰਪਟ ਆ ਸਾਡਾ ਇੱਥੇ ਕੋਈ ਡਾਲ ਚੁੱਕਿਆ ਨਾਲੇ ਰਹਿ ਗਿਆ ਕਿਹੜਾ ਪੰਪ ਚੱਲ ਜਾਣਾ ਸਾਡੇ ਤੇ ਇਹਦੀ ਇੱਕ ਸੋਰੀ ਦੇਖੋ ਡੀਡੀ ਡੀਟੀਓ ਰਹਿ ਕੇ ਗਿਆ ਨੂੰ ਪਤਾ ਤੁਹਾਨੂੰ ਸ਼ਰੀਆਮੀ ਕਹਤੋ ਆ ਨੂ ਵੀ ਅਸੀਂ ਜੀ ਧੱਕਾ ਕਰਨਾ ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ ਤੁਸੀਂ ਜੋ ਕੁਝ ਕਰਨਾ ਕਰੋ ਅਸੀਂ ਤਾਂ ਸਾਡੇ ਕੋਲ ਜਰੂਰ ਤਾਂ ਬਾਜਵਾ ਸਾਹਿਬ ਛੱਡੋ ਇਹਦਾ ਗੱਲਾਂ ਨੂੰ ਕੱਥਨ ਬਾਹਰ ਕੱਢ ਕੇ ਦੱਸਿਓ